ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ Punjab D. ਸੀ ਦਫਤਰ ਭਰਤੀ ਦੋ ਹਜ਼ਾਰ ਪੱਚੀ, ਜਿਹਦੇ ਲਈ ਲੜਕੀਆਂ ਤੇ ਲੜਕੇ ਦੋਵੇਂ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਸੈਂਤੀ ਸਾਲ ਹੈ ਜੀ। ਤਨਖਾਹ ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ ਹੋਵੇਗੀ ਜੀ। ਅਪਲਾਈ ਕਿਵੇਂ ਕਰਨਾ ਹੈ ਜੀ, ਕੌਣ ਕੌਣ ਹੋਰ ਅਪਲਾਈ ਕਰ ਸਕਦੇ ਜੀ, ਕੀ ਕੈਟਾਗਰੀ ਹੋਵੇਗੀ, ਉਹਦੀ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ। ਤੇ ਦੋਸਤੋ, ਆਪਣੇ ਵਟਸਐਪ ਚੈਨਲ ਅਤੇ ਟੈਲੀਗ੍ਰਾਮ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਉਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤਾਂ ਜੋ ਤੁਹਾਨੂੰ ਸਮੇਂ ਸਿਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਅਤੇ ਚੈਨਲ ਤੇ ਜਿਹੜੇ ਨਵੇਂ ਆਏ ਨੇ ਜੀ, ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣ। ਹੁਣ ਚੱਲਦੇ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ ਜੀ। ਦੋਸਤੋ, ਵੱਖ-ਵੱਖ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਵੱਖ-ਵੱਖ ਫਾਰਮਾਂ ਦੀ ਜ਼ਰੂਰਤ ਹੋਵੇਗੀ। ਇਹ ਫਾਰਮਾਂ ਦਾ ਲਿੰਕ, ਦੋਨਾਂ ਫਾਰਮਾਂ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਤੁਸੀਂ ਉੱਥੋਂ ਡਾਊਨਲੋਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਇਹ ਫਾਰਮ ਕਿਵੇਂ ਭਰਨਾ ਨੇ ਜੀ? ਇੱਥੇ ਤੁਸੀਂ ਕੈਟਾਗਰੀ ਲਿਖਣੀ ਹੈ ਜੀ ਆਪਦੀ, ਜਿਹੜੀ ਪੋਸਟ ਦੇ ਲਈ ਤੁਸੀਂ ਅਪਲਾਈ ਕਰਨ ਜਾ ਰਹੇ ਹੋ। ਨਾਮ ਲਿਖਣਾ ਜੀ, ਤੁਹਾਡੇ ਫਾਦਰ ਦਾ ਨਾਮ। ਇਹ ਸਾਰੇ ਦਾ ਸਾਰਾ ਯਾਨੀ ਕਿ ਤੁਸੀਂ ਕੈਪੀਟਲ ਅੱਖਰਾਂ ਦੇ ਵਿੱਚ ਭਰਨਾ ਹੋਵੇਗਾ ਜੀ। ਤੁਹਾਡਾ ਪਰਮਾਨੈਂਟ ਐਡਰੈਸ ਹੈ, ਤੁਹਾਡਾ ਕੋਈ ਹੋਰ ਕੋਈ ਐਡਰੈਸ ਹੈ, ਉਹ ਭਰ ਦਿਓ ਜੀ ਇੱਥੇ। ਡੇਟ ਆਫ ਬਰਥ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਜੀ, ਅਤੇ ਨੈਸ਼ਨੈਲਿਟੀ ਤੁਹਾਡੀ ਭਰੀ ਜਾਵੇਗੀ ਜੀ। ਐਕਸਪੀਰੀਅੰਸ ਤੁਹਾਡਾ ਇੱਥੇ ਭਰਿਆ ਜਾਵੇਗਾ ਜੀ, ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈਗਾ ਜੀ। ਤੁਹਾਡੇ 'ਤੇ ਕੋਈ ਵੀ ਕ੍ਰਿਮੀਨਲ ਕੇਸ ਨਹੀਂ ਹੋਣਾ ਚਾਹੀਦਾ ਜੀ ਪੋਸਟ ਅਪਲਾਈ ਕਰਨ ਦੇ ਲਈ। ਅਤੇ ਲਿਸਟ ਆਫ ਡਾਕੂਮੈਂਟ ਅਟੈਚ ਕਰ ਸਕਦੇ ਹੋ ਜੀ। ਸਪੈਸ਼ਲ ਐਪਟੀਟਿਊਡ if ਜੇ ਤੁਹਾਡੇ ਕੋਲ ਹੈਗਾ ਜੀ। ਟੈਲੀਫੋਨ, ਮੋਬਾਈਲ ਨੰਬਰ ਤੁਸੀਂ ਲਾਜ਼ਮੀ ਲਿਖਣਾ ਜੀ। ਈਮੇਲ ਐਡਰੈਸ ਵੀ ਤੁਸੀਂ ਲਾਜ਼ਮੀ ਲਿਖਣਾ ਜੀ, ਕਿਉਂਕਿ ਉਹ ਤੁਹਾਨੂੰ ਸੰਪਰਕ ਕਿਸ ਨੰਬਰ 'ਤੇ ਜਾਂ ਕਿਸ ਈਮੇਲ 'ਤੇ ਤੁਹਾਨੂੰ ਕਰ ਸਕਦੇ ਨੇ ਜੀ। ਇੱਥੇ ਲਾਸਟ 'ਤੇ ਤੁਹਾਨੂੰ ਸਾਈਨ ਕਰਨੇ ਹੋਣਗੇ ਜੀ। ਦੋਵੇਂ ਫਾਰਮਾਂ ਦਾ ਸੇਮ ਫਾਰਮੂਲਾ ਜੀ, ਸੇਮ ਤਰੀਕੇ ਦੇ ਨਾਲ ਤੁਸੀਂ ਅਪਲਾਈ ਕਰਨਾ ਹੈ ਜੀ, ਭਰਨਾ, ਫਿਲ ਕਰਨਾ ਜੀ। ਅਤੇ ਬਸ ਇੱਥੇ ਕੈਟਾਗਰੀ ਜਿਹੜੀ ਪੋਸਟ ਦੇ ਲਈ ਅਪਲਾਈ ਕਰਨ ਜਾ ਰਹੇ ਹੋ, ਉਹ ਤੁਸੀਂ ਚੇਂਜ ਕਰਕੇ ਯਾਨੀ ਕਿ ਇੱਥੇ ਫਿਲ ਕਰਨਾ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ Office of the District Session Judge Firozpur ਦੇ ਵੱਲੋਂ ਜੀ। ਨੋਟੀਫਿਕੇਸ਼ਨ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ ਜੀ। ਤੁਸੀਂ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਡਾਕੂਮੈਂਟ ਸਾਰੇ ਇਹਦੇ ਨਾਲ ਅਟੈਚ ਕਰਕੇ ਜੀ, ਫਾਰਮਾਂ ਦੇ ਨਾਲ ਅਟੈਚ ਕਰਕੇ ਤੁਸੀਂ ਕਿਹੜੇ ਐਡਰੈਸ 'ਤੇ ਭੇਜਣੇ ਨੇ ਜੀ, ਉਹ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਚੱਲ ਜਾਏਗਾ ਜੀ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਪਲਾਈ ਕਰਨ ਦੀ ਜੀ ਲਾਸਟ ਡੇਟ ਹੈ ਜੀ ਛੇ ਛੇ ਦੋ ਹਜ਼ਾਰ ਪੱਚੀ, ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਐਡਰੈਸ ਨੋਟ ਕਰ ਲਓ ਜੀ, ਜਿਹੜੇ ਐਡਰੈਸ ਦੇ ਉੱਤੇ ਤੁਸੀਂ ਐਪਲੀਕੇਸ਼ਨ ਫਾਰਮ ਭੇਜਣੇ ਹੋਣਗੇ with documents: Office of the District and Session Judge Firozpur. ਨਾਲ ਤੁਸੀਂ ਫਿਰੋਜ਼ਪੁਰ ਦਾ ਪਿੰਨ ਕੋਡ ਅਟੈਚ ਲਗਾਉਣਾ ਹੋਵੇਗਾ ਜੀ। ਪੋਸਟਾਂ ਦੀ ਡਿਟੇਲ, ਨੰਬਰ ਆਫ ਪੋਸਟ ਜੀ ਅਤੇ ਕੁਆਲੀਫਿਕੇਸ਼ਨ ਕੁਛ ਇਸ ਪ੍ਰਕਾਰ ਹੈ ਜੀ। ਨੰਬਰ ਇੱਕ 'ਤੇ ਜੀ ਕਲਰਕ ਦੀਆਂ ਪੋਸਟਾਂ ਨੇ ਜੀ। ਪੋਸਟਾਂ ਦੀ ਟੋਟਲ ਗਿਣਤੀ ਹੈ ਜੀ ਚਾਲੀ। ਹਰੇਕ ਕੈਟਾਗਰੀ ਦੇ ਲਈ ਇਹ ਪੋਸਟਾਂ ਨੇ ਜੀ, ਜਨਰਲ ਵੂਮੈਨ ਦੇ ਲਈ ਵੀ, ਈ ਡਬਲਿਊ ਐਸ ਵਾਲਿਆਂ ਦੇ ਲਈ ਵੀ, ਮੈਨ ਦੇ ਲਈ ਵੀ। ਜਨਰਲ ਈ ਡਬਲਿਊ ਐਸ ਵੂਮੈਨ ਦੇ ਲਈ ਦੋ ਪੋਸਟਾਂ ਨੇ ਜੀ। ਐਸ ਸੀ ਮਜ਼੍ਹਬੀ ਸਿੱਖ ਵਾਲਮੀਕੀ ਦੇ ਲਈ ਦੋ ਪੋਸਟਾਂ ਨੇ ਜੀ। ਐਸ ਸੀ ਅਦਰ ਦੇ ਲਈ ਤਿੰਨ ਪੋਸਟਾਂ ਨੇ ਜੀ। ਹਰੇਕ ਕੈਟਾਗਰੀ ਦੇ ਲਈ ਇਹਨਾਂ ਨੇ ਪੋਸਟਾਂ ਦਿੱਤੀਆਂ ਹੋਈਆਂ ਨੇ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਦਿੱਤਾ ਹੋਇਆ ਇਹ, ਉੱਥੇ ਜਾ ਕੇ ਵੀ ਪੜ੍ਹ ਸਕਦੇ ਹੋ, ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ।
ਪੇ ਸਕੇਲ ਦੀ ਗੱਲ ਕਰੀਏ ਜੀ, ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ ਤੁਹਾਨੂੰ ਪੇ ਦਿੱਤੀ ਜਾਵੇਗੀ ਜੀ। ਅਤੇ ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੈ ਜੀ ਡਿਗਰੀ ਆਫ ਬੈਚਲਰ ਆਰਟਸ ਜਾਂ ਫਿਰ ਡਿਗਰੀ ਮੰਗੀ ਹੈ ਜੀ ਬੈਚਲਰ ਆਫ ਸਾਇੰਸ ਦੀ ਜਾਂ ਫਿਰ equivalent thereto from a recognized university ਦੇ ਵੱਲੋਂ, ਅਤੇ ਤੁਹਾਡੀ ਦਸਵੀਂ ਪੰਜਾਬੀ ਦੇ ਨਾਲ ਪਾਸ ਕੀਤੀ ਹੋਣੀ ਲਾਜ਼ਮ ਮੰਗੀ ਗਈ ਹੈ ਜੀ। ਕੰਪਿਊਟਰ ਦੀ ਤੁਹਾਨੂੰ ਪ੍ਰੋਫੀਸ਼ੀਐਂਸੀ ਮੰਗੀ ਗਈ ਹੈ ਜੀ। ਅਤੇ ਏਜ ਲਿਮਿਟ ਦੀ ਗੱਲ ਕਰੀਏ ਜੀ, ਅਠਾਰਾਂ ਤੋਂ ਸੈਂਤੀ ਸਾਲ ਤੱਕ ਦੇ ਕੈਂਡੀਡੇਟ ਇਹ ਜੋਬ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਨੰਬਰ ਦੋ 'ਤੇ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ, ਗ੍ਰੇਡ ਥ੍ਰੀ ਦੀ ਪੋਸਟ ਹੈ ਜੀ। ਟੋਟਲ ਗਿਣਤੀ ਹੈ ਜੀ ਪੋਸਟਾਂ ਦੀ ਸੱਤ ਜੀ, ਅਤੇ ਇਹ ਵੀ ਕੈਟਾਗਰੀ ਵਾਈਜ਼ ਵੰਡੀ ਹੋਈ ਹੈ ਜੀ। ਜਨਰਲ ਦੇ ਲਈ ਤਿੰਨ ਨੇ ਜੀ, ਉਹ ਜਨਰਲ ਵੂਮੈਨ ਦੇ ਲਈ ਇੱਕ ਹੈ ਜੀ, ਐਸ ਸੀ ਦੇ ਲਈ ਇੱਕ ਹੈ ਜੀ, ਐਸ ਸੀ ਵੂਮੈਨ ਦੇ ਲਈ ਇੱਕ ਹੈ ਜੀ, ਈ ਐਸ ਐਮ ਵੂਮੈਨ ਦੇ ਲਈ ਇੱਕ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਦੇ ਲਈ ਤੁਹਾਡਾ ਜਿਹੜਾ ਸਿਲੈਕਸ਼ਨ ਹੋਵੇਗਾ ਜੀ, ਰਿਟਨ ਐਗਜ਼ਾਮ, ਕੰਪਿਊਟਰ ਟੈਸਟ ਹੋਵੇਗਾ ਜੀ, ਟਾਈਪਿੰਗ ਟੈਸਟ ਤੁਹਾਡਾ ਲਿਆ ਜਾਵੇਗਾ ਜੀ, ਇੰਟਰਵਿਊ ਹੋਵੇਗਾ ਜੀ ਅਤੇ ਉਸ ਤੋਂ ਬਾਅਦ ਕੁਆਲੀਫਿਕੇਸ਼ਨ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ ਜੀ। ਜਿਹੜਾ ਤੁਹਾਡਾ ਰਿਟਨ ਐਗਜ਼ਾਮ ਹੋਵੇਗਾ ਜੀ, ਉਹਦੀ ਨੌਲੇਜ ਪੂਰੀ ਇੱਥੇ ਦਿੱਤੀ ਹੋਈ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ ਜੀ। ਇਹਨਾਂ ਨੇ ਸਿਲੇਬਸ ਇੱਥੇ ਮੈਂਸ਼ਨ ਕੀਤਾ ਹੋਇਆ ਜੀ, ਇਹ ਤੁਸੀਂ ਚੰਗੀ ਤਰ੍ਹਾਂ ਰੀਡ ਕਰਨ ਤੋਂ ਬਾਅਦ ਆਪਣੀ ਤਿਆਰੀ ਕਰਨੀ ਹੋਵੇਗੀ ਜੀ। ਸਟੈਨੋਗ੍ਰਾਫਰ ਗ੍ਰੇਡ ਥ੍ਰੀ ਦੀਆਂ ਪੋਸਟਾਂ ਦੇ ਲਈ ਵੀ ਤੁਹਾਡਾ ਟਾਈਪਿੰਗ ਟੈਸਟ ਹੋਵੇਗਾ ਜੀ, ਇੰਟਰਵਿਊ ਹੋਵੇਗਾ ਜੀ। ਇੰਟਰਵਿਊ ਅਤੇ ਮੈਰਿਟ ਲਿਸਟ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ ਜੀ, ਜਿਸ ਦੀ ਜਾਣਕਾਰੀ, ਰਿਜ਼ਲਟ ਦੀ ਜਾਣਕਾਰੀ ਤੁਹਾਨੂੰ ਇਸ ਵੈਬਸਾਈਟ ਦੇ ਉੱਤੇ ਦਿੱਤੀ ਜਾਵੇਗੀ, ਤੁਸੀਂ ਚੈੱਕ ਕਰ ਸਕਦੇ ਹੋ ਉਸ ਤੋਂ ਬਾਅਦ, ਐਗਜ਼ਾਮ ਦੇਣ ਤੋਂ ਬਾਅਦ। ਦੋਸਤੋ, ਇਹਨਾਂ ਪੋਸਟਾਂ ਦੇ ਲਈ ਜਦੋਂ ਵੀ ਤੁਹਾਡਾ ਟਾਈਪਿੰਗ ਟੈਸਟ, ਰਿਟਨ ਐਗਜ਼ਾਮ ਜਾਂ ਫਿਰ ਤੁਹਾਡਾ ਇੰਟਰਵਿਊ ਹੁੰਦਾ ਹੈ, ਤਾਂ ਤੁਹਾਨੂੰ ਓਰੀਜਨਲ ਡਾਕੂਮੈਂਟ ਲੈ ਕੇ ਜਾਣੇ ਹੋਣਗੇ ਜੀ ਵਿਦ ਆਇਡੈਂਟੀਟੀ ਪ੍ਰੂਫ, ਅਤੇ ਇਹਨਾਂ ਦੇ ਲਈ ਤੁਹਾਨੂੰ ਟੀ ਏ ਡੀ ਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਇਨਕੰਪਲੀਟ ਐਪਲੀਕੇਸ਼ਨ ਫਾਰਮ ਅਤੇ ਜਿਹੜੀ ਇਹਨਾਂ ਨੇ ਛੇ ਛੇ ਦੋ ਹਜ਼ਾਰ ਪੱਚੀ ਜਿਹੜੀ ਲਾਸਟ ਤਰੀਕ ਤੋਂ ਬਾਅਦ ਜਿਹੜੇ ਡਾਕੂਮੈਂਟ ਤੁਹਾਡੇ ਪ੍ਰਾਪਤ ਹੋਣਗੇ ਜੀ, ਉਹ ਅਸੈਪਟ ਨਹੀਂ ਕੀਤੇ ਜਾਣਗੇ, ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਵੇਗਾ ਜੀ। ਇਸ ਕਰਕੇ ਇਹਨੂੰ ਛੇ ਛੇ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਸਕਦੇ ਹੋ ਜੀ ਤੁਸੀਂ। ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਤੁਸੀਂ ਇਹਨੂੰ ਜੋਬ ਨੂੰ ਅਪਲਾਈ ਕਰ ਸਕਦੇ ਹੋ। ਦੋਸਤੋ, ਉਮੀਦ ਕਰਦੇ ਹਾਂ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਸੀਂ ਸਾਡੇ ਪੇਜ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੇਖ ਸਕਦੇ ਹੋ ਜੀ, ਸਕਰੀਨ ਦੇ ਉੱਤੇ ਵੀ ਸ਼ੋਅ ਹੁੰਦਾ ਰਹੇਗਾ, ਤੁਸੀਂ ਇਹਨਾਂ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜੀ। ਧੰਨਵਾਦ ਜੀ।